ਜਿਹੜੇ ਸੁਪਨੇ ਮਾਰੇ ਗਏ ਜਾਂ ਸੁਪਨੇ ਲਏ ਗਏ ਸੀ ਜਾਂ ਮਧੋਲੇ ਗਏ, ਕੀ ਹੈ ਦਿੱਲੀ ਵਾਲਿਆਂ ਦਾ ਪ੍ਰੈਸ਼ਰ ਮੰਨਦੇ ਤਾਂ?
ਜਮਾਂ ਹੀ ਨਹੀਂ ਕੁਛ। Obviously yes, obviously yes. ਹਰ ਇੱਕ ਡਿਪਾਰਟਮੈਂਟ 'ਚ ਅਨਆਫੀਸ਼ੀਅਲੀ 40 40 50 50 ਬੰਦੇ ਬੈਠੇ ਨੇ ਸਰ। ਕਿਸ CM ਦੀਆਂ ਪਾਵਰਸ ਖੋਹ ਕੇ ਕਿਸੇ ਹੋਰ ਆਫੀਸਰ ਨੂੰ ਦਿੱਤੀਆਂ ਗਈਆਂ ਨੇ ਅੱਜ ਤੱਕ? ਕਿਉਂ ਦਿੱਤੀਆਂ ਗਈਆਂ ਨੇ ਸਰ? ਅੱਜ ਸੁਪਰੀਮੋ ਹੈ, ਮੈਂ ਮੰਨਦਾ ਆਮ ਆਦਮੀ ਪਾਰਟੀ ਦਾ ਸੁਪਰੀਮੋ ਹੈ, ਉਹਦੇ ਕੋਲੇ ਕੀ ਅਧਿਕਾਰ ਹੈ ਤੇ ਕਿਉਂ ਅਧਿਕਾਰ ਹੈ ਕਿ ਭਗਵੰਤ ਮਾਨ ਪਿੱਛੇ ਖੜਾ ਹੋਵੇ ਤੇ ਉਹ ਮੂਹਰੇ ਅਨਾਉਂਸਮੈਂਟ ਕਰਦਾ ਹੋਵੇ ਜਾਂ ਪ੍ਰੋਜੈਕਟ ਸਮਝਦਾ ਹੋਵੇ ਤੇ ਅਮਨ ਅਰੋੜਾ ਜੀ ਪ੍ਰੋਜੈਕਟ ਉਹਨਾਂ ਨੂੰ ਸਮਝਾਉਂਦੇ ਹੋਣ? ਕੀ ਹੱਕ ਹੈ ਉਹਦੇ ਕੋਲੇ? ਸਾਡੇ ਲੱਖਾਂ ਲੋਕਾਂ ਦਾ, ਕਰੋੜਾਂ ਲੋਕਾਂ ਦਾ ਵਿਸ਼ਵਾਸ ਤੋੜ ਕੇ ਸੁੱਟਤਾ ਬੰਦੇ ਨੇ। ਬਾਈ ਜੀ, ਇੱਕ ਹੁੱਬ ਕੇ ਇੰਨੀ ਲੀਡ ਨਾਲ, ਇਹ ਨਹੀਂ ਕਿ 92 ਬੰਦੇ ਜਿੱਤੇ, ਨੋ, ਸਵਾਲ ਇਹ ਹੈ ਕਿ 92 ਬੰਦੇ ਵੀ ਜਿੱਤੇ ਔਰ ਬੇਹੱਦ ਮਾਰਜਨ ਨਾਲ ਜਿੱਤੇ।
ਜਿੱਤੇ।
ਕਿੱਡਾ ਵਿਸ਼ਵਾਸ ਲੋਕਾਂ ਨੇ ਕੀਤਾ ਔਰ ਤੁਸੀਂ ਉਸ ਤੋਂ ਵੱਡਾ ਵਿਸ਼ਵਾਸ਼ਘਾਤ ਕੀਤਾ। ਲੋਕ ਬਖਸ਼ਣਗੇ ਨਹੀਂ। ਮੇਰਾ ਖਿਆਲ ਆ ਕਿਸੇ ਪਰਿਵਾਰ ਦਾ ਪੰਜਾਬੀਆਂ ਦੇ ਕਤਲ ਵੀ ਹੋ ਜਾਵੇ ਨਾ, ਤੇ ਜੇ ਤੁਸੀਂ ਝੁੱਕ ਕੇ ਚਲੇ ਜਾਓ, ਮਾਫ ਕਰ ਦੇਣਗੇ। ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਲੋਕ ਮਾਫ ਕਰਨਗੇ, ਨਹੀਂ ਕਰਨਗੇ।
ਬਿਲਕੁਲ ਨਹੀਂ ਕਰਨਗੇ ਜੀ।